ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਗਣਿਤ, ਸਾਇੰਸ, SST, commerce ਵਿਸ਼ੇ ਤੇ 2 ਦਿਨਾਂ ਦਾ ਮੇਲਾ ਕਰਵਾਇਆ ਗਿਆ। ਮੇਲੇ ਦਾ ਉਦਘਾਟਨ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਗਣਿਤ, ਸਾਇੰਸ, ਕਮਰਸ, ਅੰਗਰੇਜ਼ੀ ਵਿਸ਼ੇ ਦੇ ਵੱਖ-ਵੱਖ ਤਰ੍ਹਾਂ ਦੇ ਮਾਡਲ ਤਿਆਰ ਕੀਤੇ। ਇਸ ਮੌਕੇ SDM Phillaur ਸਰਦਾਰ ਅਮਨਪਾਲ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਦੇ ਨਾਲ SDM office ਤੋਂ ਪ੍ਰਦੀਪ ਕੁਮਾਰ ਨਾਲ ਸਨ। ਉਹਨਾਂ ਨੇ ਅਤੇ ਸਕੂਲ ਪ੍ਰਿੰਸੀਪਲ ਨੇ ਵਿਦਿਆਰਥੀਆਂ ਦੇ ਬਣਾਏ ਗਏ ਮਾਡਲਾਂ ਨੂੰ ਦੇਖਿਆ ਅਤੇ ਬੱਚਿਆਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਬੱਚਿਆਂ ਤੋਂ ਉਹਨਾਂ ਦੇ ਬਣਾਏ ਗਏ ਮਾਡਲਾਂ ਬਾਰੇ ਸਵਾਲ ਵੀ ਪੁੱਛੇ ਗਏ ਅਤੇ ਵਿਦਿਆਰਥੀਆਂ ਨੇ ਆਪਣੇ ਮਾਡਲਾਂ ਬਾਰੇ ਸੰਖੇਪ ਵਿੱਚ ਜਾਣਕਾਰੀ ਦਿੱਤੀ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, SDM Phillaur ਸਰਦਾਰ ਅਮਨਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਮੈਡਮ ਰਾਜਕੁਮਾਰੀ, ਮੈਡਮ ਨੀਲਮ, ਮੈਡਮ ਨਰਿੰਦਰ ਕੌਰ, ਮੈਡਮ ਮੋਨਿਕਾ, ਮੈਡਮ ਮਨਹਰ ਕੌਰ, ਮੈਡਮ ਨੀਰਜ ਪ੍ਰਭਾ, ਮੈਡਮ ਸਵੀਟੀ, ਮੈਡਮ ਸਿਮਰਜੀਤ ਕੌਰ, ਮੈਡਮ ਰਾਜਵਿੰਦਰ ਕੌਰ, ਮੈਡਮ ਸਵਿਤਾ, ਮੈਡਮ ਅੰਜੂ, ਮੈਡਮ ਸੰਦੀਪ, ਮੈਡਮ ਜਸਵੀਰ, ਕਪਲੇਸ਼ ਜੇਠੀ, ਨਿਰਪਾਲ ਸਿੰਘ, ਪਰਮਜੀਤ ਗਿੱਲ, ਪੰਕਜ ਸ਼ਿਰਧਰ ਅਤੇ ਸਕੂਲ ਵਿਦਿਆਰਥੀ ਮੌਜੂਦ ਰਹੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਜਿਹੜਾ ਹੈ ਸਾਇੰਸ, ਮੈਥ, SST ਅਤੇ ਇੰਗਲਿਸ਼ ਦਾ ਜਿਹੜਾ ਮੇਲਾ ਲਾਇਆ ਗਿਆ। ਇਸ ਵਿੱਚ ਵੱਖ-ਵੱਖ ਜਿਹੜੇ ਵਿਦਿਆਰਥੀਆਂ ਨੇ ਭਾਗ ਲਿਆ ਤੇ ਇਹਨਾਂ ਨੇ ਮਾਡਲ ਬਣਾਏ ਆ। ਤੇ ਇੱਕ ਹੈ 6ਵੀਂ ਤੋਂ 8ਵੀਂ ਤੱਕ ਜਿਹੜੇ ਵਿਦਿਆਰਥੀ ਸੀਗੇ, ਫਿਰ 9ਵੀਂ, 10ਵੀਂ ਵਾਲੇ ਤੇ 11ਵੀਂ, 12ਵੀਂ ਵਾਲੇ ਜਿਹੜੇ ਵਿਦਿਆਰਥੀਆਂ ਨੇ ਇਹ ਸਾਰੇ ਸਬਜੈਕਟਸ ਦੇ ਜਿਹੜੇ ਆ ਮਾਡਲ ਬਣਾਏ ਗਏ ਆ। ਤੇ ਵਿਦਿਆਰਥੀਆਂ ਨੇ ਜਿਹੜੇ ਆ ਬਹੁਤ ਹੀ ਵਧੀਆ ਢੰਗ ਨਾਲ ਜਿਹੜੇ ਮਾਡਲ ਬਣਾਏ ਸੀ ਤੇ ਉਹਨਾਂ ਨੂੰ ਬੜੇ ਸਹੀ ਢੰਗ ਨਾਲ ਜਿਹੜਾ ਹੈ ਐਕਸਪਲੇਨ ਕੀਤਾ। ਅੱਜ ਸਪੈਸ਼ਲ ਤੌਰ ਤੇ SDM Phillaur ਸਰਦਾਰ ਅਮਨਪਾਲ ਸਿੰਘ ਜੀ ਨੇ ਵੀ ਇਸ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਵਿਦਿਆਰਥੀਆਂ ਨੂੰ ਜਿਹੜਾ ਆਸ਼ੀਰਵਾਦ ਵੀ ਦਿੱਤਾ, ਵਿਦਿਆਰਥੀਆਂ ਤੋਂ ਕੁਐਸਚਨ ਵੀ ਪੁੱਛੇ ਤੇ ਵਿਦਿਆਰਥੀਆਂ ਨੇ ਬੜੇ ਸੁਚੱਜੇ ਢੰਗ ਨਾਲ ਜਿਹੜੇ ਆ ਆਪਣੇ ਮਾਡਲਾਂ ਦਾ ਜਿਹੜਾ ਹੈ ਐਕਸਪਲੇਨ ਕੀਤਾ, ਉਹਨਾਂ ਨੂੰ ਦੱਸਿਆ ਕੀ ਕੀ ਅਸੀਂ ਸਾਇੰਸ ਵਿੱਚ, ਇੰਗਲਿਸ਼ ਵਿੱਚ, SST, ਠੀਕ ਹੈ ਜੀ, ਉਹਦੇ ਵਿੱਚ ਸਾਰਿਆਂ ਦੇ ਜਿਹੜੇ ਹੈ ਉਹਨਾਂ ਨੇ ਵਧੀਆ ਢੰਗ ਨਾਲ ਬੱਚਿਆਂ ਨੇ ਐਕਸਪਲੇਨ ਕੀਤਾ ਤੇ ਵਿਦਿਆਰਥੀਆਂ ਨੂੰ ਉਹ ਆਸ਼ੀਰਵਾਦ ਦੇ ਕੇ ਗਏ। ਤੋ ਮੈਨੂੰ ਆਸ ਹੈ ਕਿ ਇਹ ਵਿਦਿਆਰਥੀ ਇਸੇ ਤਰ੍ਹਾਂ ਜਿਹੜੇ ਹੈ ਅੱਗੇ ਤੋਂ ਵਧੀਆ ਢੰਗ ਨਾਲ ਇਹ ਭਾਗ ਲੈਂਦੇ ਰਹਿਣਗੇ।